ਅੱਜ ਅਸੀਂ ਆਪ ਜੀ ਨੂੰ ਵੀਰ ਨਾਹਰ ਸਿੰਘ ਦੇ ਡੇਰੇ ਦੇ ਬਾਰੇ 'ਚ ਜਾਣਕਾਰੀ ਦੇਵਾਂਗੇ। ਇਹ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਪੈ ਰਿਹਾ ਹੈ, ਇਹ ਬਾਬਾ ਵਡਭਾਗ ਸਿੰਘ ਜੀ ਦਾ ਡੇਰਾ ਹੈ। ਗੁਰਦੁਆਰਾ ਸਾਹਿਬ ਵੀ ਇੱਥੇ ਬਣਿਆ ਹੋਇਆ, ਇੱਥੇ ਹੀ ਇਹ ਬੇਰੀ ਹੈ। ਇੱਥੇ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਜਿਹੜੇ ਹੈਗੇ ਆ ਆਉਂਦੇ ਹੈਗੇ ਆ। ਕੋਈ ਭੂਤਾਂ ਤੋਂ ਛੁਟਕਾਰਾ ਪਾਉਣ ਦੇ ਲਈ ਆਉਂਦਾ ਹੈ, ਕੋਈ ਆਪਣੀ ਸੁੱਖਣਾ ਪੂਰੀ ਕਰਨ ਦੇ ਲਈ ਆਉਂਦਾ ਹੈ। ਹੁਣ ਇਹ ਭੂਤ ਹੁੰਦੇ ਆ ਕਿ ਨਹੀਂ ਹੁੰਦੇ, ਇਹਦੇ ਬਾਰੇ 'ਚ ਸੱਚ ਕੀ ਹੈ, ਅੱਜ ਅਸੀਂ ਆਪ ਜੀ ਨੂੰ ਇਸ ਬਾਰੇ ਜਾਣਕਾਰੀ ਦੇਵਾਂਗੇ। ਹੁਣ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਡੇਰਾ ਬਾਬਾ ਨਾਹਰ ਸਿੰਘ ਜੀ, ਜਿੱਥੇ ਭੂਤਾਂ ਦਾ ਜਿਹੜਾ ਇਲਾਜ ਹੈਗਾ ਉੱਥੇ ਵੀ ਕੀਤਾ ਜਾਂਦਾ ਹੈ, ਕਿਉਂਕਿ ਉੱਥੇ ਮੰਨਿਆ ਜਾਂਦਾ ਹੈ ਕਿ ਜੋ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਤੇ ਆਉਂਦਾ ਹੈ, ਉਹ ਨਾਹਰ ਸਿੰਘ ਦਾ ਜਿਹੜਾ ਡੇਰਾ ਹੈ ਥੱਲੇ, ਉੱਥੇ ਬਕਾਇਦਾ ਇੱਕ ਧੌਲੀ ਧਾਰ ਕਿਹਾ ਜਾਂਦਾ ਹੈ, ਇੱਕ ਪਾਣੀ ਦਾ ਚਸ਼ਮਾ ਆਉਂਦਾ ਹੈ, ਉਹਦੇ ਵਿੱਚ ਇਸ਼ਨਾਨ ਕਰਨਾ ਜ਼ਰੂਰੀ ਮੰਨਿਆ ਜਾਂਦਾ ਹੈ ਕਿ ਫੇਰ ਹੀ ਇਹ ਯਾਤਰਾ ਜਿਹੜੀ ਹੈਗੀ ਹੈ ਸਫਲ ਹੁੰਦੀ ਹੈ। ਇਹ ਤੁਸੀਂ ਆਲੇ ਦੁਆਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਵੀ ਕਾਫੀ ਨੀਵੀਂ ਜਗ੍ਹਾ ਹੈ ਥੱਲੇ। ਆਹ ਦੇਖੋ ਇਧਰ ਸਾਹਮਣੇ ਪਹਾੜੀਆਂ ਜਿਹੜੀਆਂ ਹੈਗੀਆਂ, ਇਹ ਪੱਕੀਆਂ ਪਹਾੜੀਆਂ ਹਨ ਸਾਰੀਆਂ ਪੱਥਰ ਦੀਆਂ। ਤੇ ਉਹ ਡੇਰਾ ਜਿਹੜਾ ਹੈ ਬਾਬਾ ਨਾਹਰ ਸਿੰਘ ਜੀ ਦਾ, ਉਹ ਕਾਫੀ ਨੀਚੇ ਹੈਗਾ। ਚਲੋ ਤੁਹਾਨੂੰ ਉੱਥੇ ਜਾ ਕੇ ਅਸੀਂ ਸਾਰਾ ਦਿਖਾਉਂਦੇ ਹਾਂ। ਇਹ ਤੁਹਾਨੂੰ ਨਜ਼ਰ ਪੈ ਰਿਹਾ ਹੈ ਡੇਰਾ ਨਾਹਰ ਸਿੰਘ ਜੀ ਦਾ। ਇਹ ਕਿਉਂਕਿ ਪਹਾੜੀ ਦੇ ਬਿਲਕੁਲ ਨੀਚੇ ਹੈ, ਇੱਥੇ ਹੀ ਪਾਣੀ ਦਾ ਚਸ਼ਮਾ ਜਿਹੜਾ ਹੈਗਾ ਉਹ ਵਹਿੰਦਾ ਹੈ ਤੇ ਲੋਕ ਉਹਦੇ 'ਚ ਇਸ਼ਨਾਨ ਕਰਦੇ ਆ। ਇਹ ਮੰਨਦੇ ਆ ਕਿ ਹੁਣ ਭੂਤਾਂ ਤੋਂ ਜਿਹੜਾ ਹੈਗਾ ਛੁਟਕਾਰਾ ਹੋ ਚੁੱਕਿਆ ਹੈ। ਆ ਦੇਖੋ ਕਿੰਨੀਆਂ ਗੱਡੀਆਂ ਜਿਹੜੀਆਂ ਥੱਲੇ ਆਈਆਂ ਹੋਈਆਂ ਨੇ ਅੱਜ। ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਹਨ, ਕਿਉਂਕਿ ਹੋਲੇ ਮਹੱਲੇ ਮੌਕੇ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ ਇੱਥੇ, ਲੱਖਾਂ ਲੋਕ ਉਰੇ ਆਉਂਦੇ ਹੈਗੇ ਆ। ਤੇ ਅੱਜ ਵੀ ਜਿਹੜੇ ਹੈਗੀ ਆ ਸੰਗਤ ਕਾਫੀ ਜ਼ਿਆਦਾ ਇੱਥੇ ਆਈ ਹੋਈ ਹੈ। ਜਦੋਂ ਅਸੀਂ ਡੇਰਾ ਬਾਬਾ ਵਡਭਾਗ ਸਿੰਘ ਜੀ ਤੋਂ ਹੇਠਾਂ ਡੇਰਾ ਬਾਬਾ ਨਾਹਰ ਸਿੰਘ ਜੀ ਦੇ ਡੇਰੇ ਤੇ ਆਉਂਦੇ ਹਾਂ ਤਾਂ ਉਹਦੇ ਲਈ ਦੋ ਰਸਤੇ ਹੈਗੇ ਆ। ਜੇਕਰ ਤੁਸੀਂ ਪੌੜੀਆਂ ਦੁਆਰਾ ਆਉਣਾ ਚਾਹੁੰਦੇ ਹੈਗੇ ਹੋ ਤਾਂ ਪੌੜੀਆਂ ਸ਼ਾਰਟਕੱਟ ਹੈਗੀਆਂ, ਪੌੜੀਆਂ ਦੇ ਨਾਲ ਵੀ ਥੱਲੇ ਆਇਆ ਜਾ ਸਕਦਾ ਹੈ। ਨਹੀਂ ਤੇ ਫਿਰ ਕਾਰ ਜਾਂ ਜੋ ਤੁਹਾਡੇ ਪਾਸ ਵਹੀਕਲ ਹੈਗੇ ਆ, ਉਹ ਰੋਡ ਦੁਆਰਾ ਵੀ ਜਿਹੜਾ ਹੈਗਾ ਤੁਸੀਂ ਥੱਲੇ ਆ ਸਕਦੇ ਹੋ। ਇਹ ਤੁਹਾਨੂੰ ਅਸੀਂ ਪੌੜੀਆਂ ਦਿਖਾਉਂਦੇ ਹਾਂ।
ਇਹ ਹੈ ਪੌੜੀਆਂ ਉੱਪਰ ਨੂੰ ਜਾ ਰਹੀਆਂ ਹਨ ਇੱਥੋਂ। ਇਹ ਤੁਸੀਂ ਦੇਖੋ, ਇਹ ਪੌੜੀਆਂ ਜਿਹੜੀਆਂ ਹੈਗੀਆਂ ਕਾਫੀ ਉਚਾਈ ਤੇ ਹਨ, ਇਸ ਕਰਕੇ ਜੇ ਤੁਹਾਡੇ ਪਾਸ ਵਹੀਕਲ ਹੈ ਤਾਂ ਤੁਸੀਂ ਵਹੀਕਲ ਦੁਆਰਾ ਹੀ ਆਓ, ਕਿਉਂਕਿ ਤੁਸੀਂ ਉੱਪਰ ਤੋਂ ਥੱਲੇ ਤਾਂ ਆ ਜਾਓਗੇ, ਪਰ ਜੇਕਰ ਥੱਲੇ ਤੋਂ ਉੱਪਰ ਨੂੰ ਚੜ੍ਹੋਗੇ ਨਾ ਤਾਂ ਬਹੁਤ ਜ਼ਿਆਦਾ ਜ਼ੋਰ ਲੱਗਦਾ ਹੈ। ਮੈਂ ਵੀ ਥੋੜ੍ਹੀਆਂ ਜਿਹੀਆਂ ਪੌੜੀਆਂ ਹੀ ਚੜ੍ਹਿਆ ਕਿ ਮੈਨੂੰ ਵੀ ਸਾਹ ਜਿਹੜਾ ਹੈਗਾ ਚੜ੍ਹਨ ਲੱਗ ਗਿਆ। ਸੋ ਇਸ ਕਰਕੇ ਧਿਆਨ ਰੱਖਣਾ। ਇਹ ਰਸਤਾ ਜਿਹੜਾ ਹੈ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਤੋਂ ਜਦੋਂ ਹੇਠਾਂ ਨੂੰ ਜਾਣਾ ਪੈਂਦਾ ਹੈ ਤਾਂ ਬਾਬਾ ਨਾਹਰ ਸਿੰਘ ਜੀ ਦੇ ਡੇਰੇ ਤੱਕ, ਉਹਦੇ ਲਈ ਇਹ ਰਸਤਾ ਬਣਿਆ ਹੋਇਆ ਹੈ। ਇਹ ਕਾਫੀ ਚੌੜਾ ਹੈਗਾ ਰਸਤਾ, ਇਸ ਕਰਕੇ ਬੜੇ ਆਸਾਨੀ ਦੇ ਨਾਲ ਤੁਸੀਂ ਬਾ ਬਾਬਾ ਨਾਹਰ ਸਿੰਘ ਦੇ ਡੇਰੇ 'ਤੇ ਥੱਲੇ ਜਾ ਸਕਦੇ ਹੋ, ਕਿਉਂਕਿ ਜੋ ਵੀ ਕੋਈ ਬਾਬਾ ਵਡਭਾਗ ਸਿੰਘ ਦੇ ਡੇਰੇ 'ਤੇ ਆਉਂਦਾ ਹੈ ਤਾਂ ਉਸ ਨੂੰ ਨਾਹਰ ਸਿੰਘ ਦੇ ਡੇਰੇ 'ਤੇ ਜਾਣਾ ਹੀ ਪੈਂਦਾ ਹੈ। ਇੱਥੇ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਉੱਥੇ ਜਾ ਕੇ ਚਰਨ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਹੀ ਪ੍ਰੇਤ ਆਤਮਾਵਾਂ ਤੋਂ ਮੁਕਤੀ ਮਿਲਦੀ ਹੈ। ਇਹ ਤੁਸੀਂ ਹੇਠਾਂ ਦੇਖੋ, ਬਹੁਤ ਵਧੀਆ ਵਿਊ ਜਿਹੜਾ ਹੈਗਾ ਡੇਰੇ ਦਾ ਉੱਪਰੋਂ ਨਜ਼ਰ ਪੈਂਦਾ ਹੈ। ਬਿਲਕੁਲ ਥੱਲੇ ਘਾਟੀ ਟਾਈਪ ਹੈ, ਆਲੇ ਦੁਆਲੇ ਚਾਰੇ ਪਾਸੇ ਪਹਾੜੀ ਹੈ ਅਤੇ ਇੱਥੇ ਹੀ ਕੁਦਰਤੀ ਚਸ਼ਮੇ ਜਿਹੜੇ ਹੈਗੇ ਆ ਉਹ ਪਾਣੀ ਦੇ ਵਹਿੰਦੇ ਹਨ। ਇਹ ਆ ਗਿਆ ਵੀਰ ਨਾਹਰ ਸਿੰਘ ਦਾ ਡੇਰਾ। ਸੰਗਤ ਜਿਹੜੀ ਹੈਗੀ ਹੈ ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਕਿਉਂਕਿ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਪ੍ਰੇਤ ਆਤਮਾਵਾਂ ਕਹਿੰਦੇ ਹੈਗੇ ਹਾਂ। ਉਹਦਾ ਕਾਰਨ ਕੋਈ ਵੀ ਹੋ ਸਕਦਾ ਹੈ, ਕਿਉਂਕਿ ਕਈ ਵਾਰੀ ਘਰੇਲੂ ਕਾਰਨ ਹੁੰਦੇ ਆ, ਆਰਥਿਕ ਕਾਰਨ ਹੁੰਦੇ ਆ, ਘਰ ਦੇ ਲੜਾਈ ਝਗੜੇ ਹੁੰਦੇ ਆ, ਜ਼ਿਆਦਾ ਡਿਪਰੈਸ਼ਨ ਦੇ ਵਿੱਚ ਕੋਈ ਵਿਅਕਤੀ ਚਲਾ ਜਾਂਦਾ ਹੈ, ਫਿਰ ਸਾਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਇਹਦੇ 'ਚ ਭੂਤ ਆ ਗਏ ਆ, ਅਤੇ ਫਿਰ ਅਸੀਂ ਇਹੋ ਜਿਹੀਆਂ ਥਾਵਾਂ 'ਤੇ ਆਉਂਦੇ ਹਾਂ। ਹੁਣ ਉਹ ਭੂਤ ਅਸਲ 'ਚ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਇੱਕ ਵੱਖਰਾ ਵਿਸ਼ਾ ਹੈ, ਕਿਉਂਕਿ ਜਿਸ ਕਿਸੇ ਦੀ ਆਸਥਾ ਕਿਸੇ ਥਾਂ ਦੇ ਉੱਤੇ ਹੁੰਦੀ ਹੈ ਫਿਰ ਉਸ ਦਾ ਇਲਾਜ ਵੀ ਉਸੇ ਹੀ ਥਾਂ ਤੋਂ ਹੁੰਦਾ ਹੈ। ਸੋ ਇਸ ਕਰਕੇ ਜਿਹੜੇ ਲੋਕਾਂ ਦੇ ਵਿੱਚ ਭੂਤ ਪ੍ਰੇਤ ਇਹ ਆਤਮਾਵਾਂ ਆਉਂਦੀਆਂ ਹੈਗੀਆਂ, ਉਹਨਾਂ ਨੂੰ ਫਿਰ ਇੱਥੇ ਲਿਆਂਦਾ ਜਾਂਦਾ ਹੈ ਬਾਬਾ ਵਡਭਾਗ ਸਿੰਘ ਦੇ ਡੇਰੇ 'ਤੇ। ਉੱਥੇ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਲੋਕ ਆਉਂਦੇ ਹੈਗੇ ਆ, ਸਾਰੇ ਦੂਰੋਂ ਦੂਰੋਂ ਲੋਕ ਆਉਂਦੇ ਆ। ਪੂਰਨਮਾਸੀ ਨੂੰ ਤਾਂ ਇਹੋ ਜਿਹਾ ਉੱਥੇ ਨਜ਼ਾਰਾ ਹੁੰਦਾ ਕਿ ਜਿਸ ਨੂੰ ਦਿਲ ਦੇਖ ਕੇ ਜਿਹੜਾ ਹੈਗਾ ਦਹਿਲ ਜਾਂਦਾ, ਕਿਵੇਂ ਲੋਕ ਜਿਹੜੇ ਹੈਗੇ ਆਪਾ ਉੱਥੇ ਗਵਾਚ ਦਿੰਦੇ ਆ।
ਤੇ ਫਿਰ ਇੱਥੇ ਆਉਂਦੇ ਆ। ਇੱਥੇ ਆ ਦੇਖੋ ਸਾਹਮਣੇ ਚਰਨ ਗੰਗਾ ਬਣਿਆ ਹੋਇਆ ਹੈ ਜਗ੍ਹਾ, ਉੱਥੇ ਕੁਦਰਤੀ ਫੁਹਾਰੇ ਜਿਹੜੇ ਹੈਗੇ ਆ ਪਾਣੀ ਦੇ ਚਸ਼ਮੇ 'ਚ ਵਹਿੰਦੇ ਹੈਗੇ ਆ। ਉਹਨਾਂ 'ਚ ਫਿਰ ਇਹ ਲੋਕ ਜਿਨ੍ਹਾਂ ਨੂੰ ਕਸਰਾਂ ਹੁੰਦੀਆਂ ਹੈਗੀਆਂ ਜਾਂ ਜਿਨ੍ਹਾਂ ਦੀਆਂ ਇੱਥੇ ਮਾਨਤਾ ਪੂਰੀਆਂ ਹੁੰਦੀਆਂ, ਫਿਰ ਲੋਕ ਇੱਥੇ ਆਉਂਦੇ ਹੈਗੇ ਆ ਤੇ ਉਹ ਆਪਣਾ ਜਿਹੜਾ ਇਲਾਜ ਹੈ ਕਰਵਾਉਂਦੇ ਆ। ਇਹ ਵੀ ਮੰਦਿਰ ਹੈ ਵੀਰ ਨਾਹਰ ਸਿੰਘ ਦਾ, ਇੱਥੇ ਵੀ ਜਿਹੜੇ ਹੈਗੇ ਹਵਨ ਵਗੈਰਾ ਕੀਤੇ ਜਾਂਦੇ ਆ। ਤੇ ਹੁਣ ਇਹ ਵੀਰ ਨਾਹਰ ਸਿੰਘ ਤੇ ਬਾਬਾ ਵਡਭਾਗ ਸਿੰਘ ਦੇ ਵਿੱਚ ਮੁਲਾਕਾਤ ਜਿਹੜੀ ਹੈ ਇਸ ਮੈੜੀ ਜਿੱਥੇ ਬਾਬਾ ਵਡਭਾਗ ਸਿੰਘ ਜੀ ਦਾ ਡੇਰਾ ਹੈ, ਉੱਥੇ ਇੱਕ ਬੇਰੀ ਹੁੰਦੀ ਸੀ, ਅੱਜ ਕੱਲ੍ਹ ਵੀ ਇੱਕ ਬੇਰੀ ਹੈ। ਉਸ ਬੇਰੀ ਨੂੰ ਭੂਤਾਂ ਵਾਲੀ ਬੇਰੀ ਮੰਨਿਆ ਜਾਂਦਾ ਸੀਗਾ। ਜਦੋਂ ਬਾਬਾ ਵਡਭਾਗ ਸਿੰਘ ਜੀ ਕਰਤਾਰਪੁਰ ਤੋਂ ਅਫਗਾਨਾਂ ਦੇ ਨਾਲ ਝੜਪ ਤੋਂ ਬਾਅਦ ਆਏ ਤਾਂ ਉਹ ਇੱਧਰ ਆਏ। ਉਹਨਾਂ ਨੇ ਆ ਕੇ ਉਸ ਬੇਰੀ ਦੇ ਥੱਲੇ ਡੇਰੇ ਲਾ ਲਏ। ਲੋਕਾਂ ਦੀ ਮਾਨਤਾ ਸੀਗੀ ਕਿ ਇਹ ਬੇਰੀ ਇੰਨੀ ਜ਼ਿਆਦਾ ਭੂਤ ਪ੍ਰੇਤ ਇਹਦੇ 'ਤੇ ਰਹਿੰਦੇ ਹੈਗੇ ਆ ਕਿ ਪੰਛੀ ਤੱਕ ਵੀ ਇਹਦੇ ਉੱਪਰ ਨਹੀਂ ਬੈਠ ਸਕਦਾ। ਜਦੋਂ ਬਾਬਾ ਵਡਭਾਗ ਸਿੰਘ ਜੀ ਆਪਣੇ ਸੇਵਕਾਂ ਸਹਿਤ ਉੱਥੇ ਗਏ ਤਾਂ ਬਾਬਾ ਵਡਭਾਗ ਸਿੰਘ ਜੀ ਨੇ ਡੇਰੇ ਲਾ ਲਏ ਉਸ ਬੇਰੀ ਦੇ ਥੱਲੇ, ਤੇ ਉਸ ਦੇ ਉੱਪਰ ਵੀਰ ਨਾਹਰ ਸਿੰਘ ਜਿਹੜਾ ਕਿ ਭੂਤਾਂ ਦਾ ਮੁਖੀ ਮੰਨਿਆ ਜਾਂਦਾ ਹੈ, ਉਹ ਰਹਿੰਦਾ ਸੀਗਾ। ਮਨ ਕਿਹਾ ਜਾਂਦਾ ਕਿ ਉਹਨੇ ਬਹੁਤ ਜ਼ੋਰ ਲਾਇਆ ਬਾਬਾ ਵਡਭਾਗ ਸਿੰਘ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ, ਪਰ ਉਹ ਕੁਛ ਵੀ ਨਹੀਂ ਕਰ ਸਕਿਆ। ਤੇ ਫਿਰ ਉਸ ਨੂੰ ਅਹਿਸਾਸ ਹੋਇਆ ਕਿ ਇਹ ਤੇ ਪਹੁੰਚੇ ਹੋਏ ਸੰਤ ਹੈਗੇ ਆ। ਤੇ ਫਿਰ ਉਹਨਾਂ ਦੇ ਆਪਸ ਵਿੱਚ ਹੀ ਗੱਲਬਾਤ ਬਾਬਾ ਵਡਭਾਗ ਸਿੰਘ ਜੀ ਤੇ ਵੀਰ ਨਾਹਰ ਸਿੰਘ ਦੀ ਹੁੰਦੀ ਹੈ। ਇਸੇ ਦਰਮਿਆਨ ਬਾਬਾ ਵਡਭਾਗ ਸਿੰਘ ਜੀ ਨੇ ਵੀਰ ਨਾਹਰ ਸਿੰਘ ਨੂੰ ਸਿੱਧੇ ਰਸਤੇ ਤੇ ਪਾਇਆ ਤੇ ਉਸ ਨੂੰ ਕਿਹਾ ਕਿ ਜਿਹੜੀਆਂ ਵੀ ਇਹ ਤੁਸੀਂ ਕੰਮ ਕਰਦੇ ਹੋ, ਲੋਕਾਂ ਨੂੰ ਤੰਗ ਕਰਦੇ ਹੋ, ਇਸ ਤਰ੍ਹਾਂ ਤੰਗ ਅੱਗੇ ਤੋਂ ਨਾ ਕੀਤਾ ਜਾਵੇ, ਬਲਕਿ ਲੋਕਾਂ ਦੇ ਭਲਾਈ ਦੇ ਲਈ ਤੁਸੀਂ ਕੰਮ ਕਰਨੇ ਹੈਗੇ ਆ। ਸੋ ਇਸ ਤਰ੍ਹਾਂ ਦੇ ਨਾਲ ਉਸ ਤੋਂ ਬਾਅਦ ਵੀਰ ਨਾਹਰ ਸਿੰਘ ਨੇ ਲੋਕਾਂ ਨੂੰ ਤੰਗ ਕਰਨਾ ਛੱਡ ਦਿੱਤਾ ਤੇ ਫਿਰ ਲੋਕਾਂ ਦੀ ਭਲਾਈ ਕਰਨ ਦੇ ਲਈ ਜਿਹੜਾ ਦਾ ਵਾਅਦਾ ਕੀਤਾ। ਤੇ ਹੁਣ ਇਸੇ ਤਰ੍ਹਾਂ ਹੀ ਇੱਥੇ ਹੁੰਦਾ ਹੈ ਕਿ ਜਿਹੜੀਆਂ ਵੀ ਆਤਮਾਵਾਂ ਲੋਕਾਂ ਦੇ ਵਿੱਚ ਘੁੰਮਦੀਆਂ ਹੈਗੀਆਂ, ਉਹਨਾਂ ਆਤਮਾਵਾਂ ਨੂੰ ਇੱਥੇ ਮੁਕਤੀ ਮਿਲ ਜਾਂਦੀ ਹੈ। ਫਿਰ ਉਹ ਸੰਬੰਧਿਤ ਵਿਅਕਤੀ ਨੂੰ ਕਿਸੇ ਤਰ੍ਹਾਂ ਵੀ ਤੰਗ ਨਹੀਂ ਕਰਦੇ। ਤੇ ਇਹ ਇਹ ਤਕਰੀਬਨ ਪੰਜ ਸੌ ਮੀਟਰ ਦੂਰ ਹੋਣਾ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਤੋਂ। ਮੈਂ ਤੁਹਾਨੂੰ ਪਹਿਲਾਂ ਵੀ ਸ਼ੁਰੂ 'ਚ ਬੋਲਿਆ ਕਿ ਇਹਦੇ ਲਈ ਦੋ ਰਸਤੇ ਹੈਗੇ ਆ, ਤੁਸੀਂ ਗੱਡੀ ਦੁਆਰਾ ਵੀ ਆ ਸਕਦੇ ਹੋ ਜਾਂ ਪੌੜੀਆਂ ਵੀ ਹੈਗੀਆਂ। ਆਹ ਥੱਲੇ ਦੇਖੋ, ਫੇਰ ਤੁਹਾਨੂੰ ਵਿਊ ਜਿਹੜਾ ਹੈਗਾ ਦਿਖਾਇਆ ਜਾ ਰਿਹਾ ਹੈ।
ਤੇ ਲੋਕ ਇੱਥੇ ਆ ਕੇ ਜਿਹੜੇ ਹੈਗੇ ਆ ਇਸ਼ਨਾਨ ਕਰਦੇ ਆ। ਕਈ ਲੋਕ ਇੱਥੇ ਕੱਪੜੇ ਵੀ ਜਿਹੜੇ ਇੱਥੇ ਸੁੱਟ ਜਾਂਦੇ ਹੈਗੇ ਆ ਤੇ ਹਵਨ ਵਗੈਰਾ ਇੱਥੇ ਕੀਤਾ ਜਾਂਦਾ ਹੈਗਾ। ਫੇਰ ਲੋਕ ਇੱਕ ਤਰ੍ਹਾਂ ਦੀ ਮੁਕਤੀ ਜਿਹੜੀ ਹੈਗੀ ਆ ਲੋਕਾਂ ਨੂੰ ਮਿਲ ਜਾਂਦੀ ਹੈ। ਕਿਉਂਕਿ ਜਿਹੜੀਆਂ ਕਸਰਾਂ ਹੁੰਦੀਆਂ ਇਹ ਇੱਕ ਤਰ੍ਹਾਂ ਦਾ, ਕਿਉਂਕਿ ਜੋ ਤਾਂਤਰਿਕ ਵਿੱਦਿਆ ਵਾਲੇ ਆ ਉਹ ਤਾਂ ਇਹਨੂੰ ਕਸਰਾਂ ਬੋਲਦੇ ਹੈਗੇ ਆ, ਪਰ ਜੋ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਉਹ ਇਸ ਨੂੰ ਮਾਨਸਿਕ ਰੋਗ ਕਹਿੰਦੇ ਹੈਗੇ ਆ ਕਿ ਇੱਕ ਤਰ੍ਹਾਂ ਦਾ ਮਾਨਸਿਕ ਰੋਗ ਹੁੰਦਾ ਜਿੱਥੇ ਵਿਅਕਤੀ ਜਿਹੜਾ ਹੈਗਾ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਲੱਗ ਜਾਂਦਾ, ਉਹਦੇ ਪ੍ਰੈਸ਼ਰ ਪੈ ਜਾਂਦਾ ਦਿਮਾਗ ਦੇ ਉੱਤੇ ਕਿਸੇ ਤਰ੍ਹਾਂ ਦਾ, ਜਿਹਦੇ ਕਰਕੇ ਉਹ ਆਪਾ ਜਿਹੜਾ ਹੈਗਾ ਖੋ ਬੈਠਦਾ। ਸੋ ਇਸ ਤਰ੍ਹਾਂ ਇਹ ਡੇਰਾ ਜਿਹੜਾ ਹੈਗਾ ਇਸ ਨੂੰ ਭੂਤਾਂ ਦੇ ਇਲਾਜ ਕਰਕੇ ਜਾਣਿਆ ਜਾਂਦਾ ਹੈ। ਇੱਥੇ ਇਕੱਲੇ ਇਹ ਨਹੀਂ ਹੈਗਾ ਕਿ ਇਕੱਲੇ ਸਿੱਖ ਹੀ ਆਉਂਦੇ ਹੈਗੇ ਆ, ਬਲਕਿ ਦੂਜੀਆਂ ਧਰਮਾਂ ਦੇ ਜਾਤਾਂ ਦੇ ਲੋਕ ਵੀ ਇੱਥੇ ਆਉਂਦੇ ਹੈਗੇ ਆ। ਉਹ ਵੀ ਆਪਣੀਆਂ ਜਿਹੜੀਆਂ ਹੈਗੀਆਂ ਇੱਥੇ ਇਲਾਜ ਕਰਵਾਉਂਦੇ ਆ ਅਤੇ ਇੱਥੇ ਮਾਨਤਾਵਾਂ ਜਿਹੜੀਆਂ ਹੈਗੀਆਂ ਉਹ ਪੂਰੀਆਂ ਉਹਨਾਂ ਦੀਆਂ ਹੁੰਦੀਆਂ ਨੇ ਅਤੇ ਫਿਰ ਲੋਕ ਆਪਣੀ ਸੁੱਖਣਾ ਦੇਣ ਦੇ ਲਈ ਵੀ ਜਿਹੜੇ ਹੈਗੇ ਆ ਇੱਥੇ ਆਉਂਦੇ ਹੈਗੇ ਆ। ਅਸੀਂ ਇਹ ਹੋਲੇ ਮਹੱਲੇ ਤੋਂ ਤਕਰੀਬਨ ਚਾਰ ਕੁ ਦਿਨ ਬਾਅਦ ਗਏ ਸੀਗੇ ਜਦੋਂ ਦੀ ਇਹ ਰਿਕਾਰਡਿੰਗ ਹੈ, ਅਤੇ ਕਾਫੀ ਜ਼ਿਆਦਾ ਸੰਖਿਆ ਦੇ ਵਿੱਚ ਲੋਕ ਉਸ ਦਿਨ ਵੀ ਉੱਥੇ ਆਏ ਹੋਏ ਸਨ, ਕਿਉਂਕਿ ਹੋਲੇ ਮਹੱਲੇ ਨੂੰ ਤਾਂ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਆ। ਇੰਨਾ ਜ਼ਿਆਦਾ ਇਕੱਠ ਹੁੰਦਾ ਹੈ ਕਿ ਉੱਥੇ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆਉਂਦੇ ਆ, ਭੀੜ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ। ਪਰ ਹੋਲੇ ਮਹੱਲੇ ਤੋਂ ਕਈ ਦਿਨ ਬਾਅਦ ਤੱਕ ਵੀ ਜਿਹੜੇ ਲੋਕ ਹੈਗੇ ਆਉਂਦੇ ਰਹਿੰਦੇ ਹੈਗੇ ਆ, ਕਿਉਂਕਿ ਸਾਲ ਬਾਅਦ ਹੋਲਾ ਮਹੱਲਾ ਲੱਗਦਾ ਹੈ, ਇਸ ਕਰਕੇ ਲੋਕ ਆਪਣੀਆਂ ਸੁੱਖਣਾ ਇੱਥੇ ਪੂਰੀਆਂ ਕਰਨ ਦੇ ਲਈ ਆਉਂਦੇ ਹਨ। ਇਹ ਸਾਰੇ ਜਿਹੜੇ ਆਲੇ ਦੁਆਲੇ ਪਹਾੜ ਹੈਗੇ ਆ, ਇਹ ਸਾਰੇ ਪੱਕੇ ਪਹਾੜ ਹੈ, ਵਿੱਚ ਕਿਤੇ ਕਿਤੇ ਕੱਚੇ ਪਹਾੜ ਵੀ ਹੈਗੇ ਆ। ਆਹ ਦੇਖੋ ਤੁਸੀਂ ਆਲੇ ਦੁਆਲੇ ਸਾਰਾ ਜਿਹੜਾ ਹੈਗਾ ਜਗ੍ਹਾ ਬਿਲਕੁਲ ਥੱਲੇ ਹੈਗੀ ਹੈ। ਉਹ ਸਾਹਮਣੇ ਜਿਹੜੇ ਪਹਾੜ ਹੈ ਉਹ ਸਾਰੇ ਪੱਕੇ ਹੈਗੇ ਆ, ਕਾਫੀ ਉੱਚੀ ਹੈ ਚੜ੍ਹਾਈ ਕਾਫੀ ਹੈਗੀ ਹੈ, ਹਰਿਆਵਲ ਹੈ। ਇਹ ਜਿਹੜੀਆਂ ਪਹਾੜੀਆਂ ਹੈਗੀਆਂ ਇਹਨਾਂ ਨੂੰ ਅਸੀਂ ਧੌਲਧਾਰ ਦੀਆਂ ਪਹਾੜੀਆਂ ਕਹਿੰਦੇ ਹੈਗੇ ਆ। ਸੋ ਇੱਥੇ ਇਹ ਜਗ੍ਹਾ ਜਿਹੜੀ ਹੈ ਬਣੀ ਹੋਈ ਹੈ। ਇਹ ਸੀਗਾ ਸਾਡਾ ਅੱਜ ਦਾ ਵੀਡੀਓ, ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਸੀਂ ਜਾਣਕਾਰੀ ਦਿੰਦੇ ਰਹੀਏ।